ਰਾਤ ਸਟੇਸ਼ਨ ਦੇ ਕੋਲ ਇੱਕ ਐਕਸੀਡੈਂਟ ਹੋਇਆ ਸੀ ਜਿਸ ਦੀ ਕਿ ਇਨਫਾਰਮੇਸ਼ਨ ਹੁੰਦੀ ਸਾਡਾ ਪੀਸੀਆਰ 11 ਨੰਬਰ ਜਿਸ ਤੇ ਕਾਂਸਟੇਬਲ ਜਸਪੀਰ ਸਿੰਘ ਸੀ ਜੋ ਤੁਰੰਤ ਉਸੇ ਮੌਕੇ ਤੇ ਗਿਆ ਜਿੱਦੇ ਜਾ ਕੇ ਉੱਥੇ ਲੋਕ ਕਾਫੀ ਇਕੱਠੇ ਹੋਏ ਸੀ ਅਤੇ ਇੱਕ ਕਾਰ ਦਾ ਐਕਸੀਡੈਂਟ ਹੋਇਆ ਸੀ ਕਾਰ ਦਾ ਜਿਹੜਾ ਜਵਾਨ ਸੀ ਉਸ ਦੇ ਨਾਲ ਜਿਹੜੇ ਲੋਕ ਸੀ ਕਾਫੀ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਸੀ ਜਿਸ ਨੇ ਸਿਚੁਏਸ਼ਨ ਨੂੰ ਸੰਭਾਲਦੇ ਹੋਏ ਜਿਹੜਾ ਕਾਰ ਵਾਲਾ ਡਰਾਈਵਰ ਆ ਉਸ ਨੂੰ ਕਾਬੂ ਕਰਕੇ ਸਬੰਧਰ ਸਿਵਲ ਐਂਡ ਪੁਲਿਸ ਸਟੇਸ਼ਨ ਜਿਹੜੇ ਆ ਉੱਥੇ ਆਈਓ ਦੇ ਹੈਂਡਕੋ ਵਾਲੇ ਕਰ ਦਿੱਤਾ ਸੀ ਉਸ ਟਾਈਮ ਸਾਡੇ ਕਿਸੇ ਕਰਮਚਾਰੀ ਨੇ ਕੋਈ ਸ਼ਰਾਬ ਨਹੀਂ ਸੀ ਪੀਤੀ ਅਤੇ ਜਿਹੜਾ ਜਵਾਨ ਸੀ ਜਿਹਦਾ ਐਕਸੀਡੈਂਟ ਹੋਇਆ ਉਹ 5 ਆਈਆਰਬੀ ਦਾ ਜਵਾਨ ਸੀ ਜੋ ਡਿਊਟੀ ਆਫ ਕਰਕੇ ਆ ਰਿਹਾ ਸੀ ਜੋ ਇਸ ਸੰਬੰਧੀ ਜੋ ਸਿਵਲ ਐਂਡ ਪੁਲਿਸ ਸਟੇਸ਼ਨ ਨੇ ਉਸ ਦਾ ਜਿਹੜਾ ਵਾ ਮੈਡੀਕਲ ਵੀ ਕਰਵਾ ਲਿਆ ਅਤੇ ਹੁਣ ਜੋ ਦੋਨਾਂ ਪਾਰਟੀਆਂ ਨੇ ਜਿਸ ਦਿਨ ਉਹ ਐਕਸੀਡੈਂਟ ਹੋਇਆ ਸੀ ਦੋਨਾਂ ਪਾਰਟੀਆਂ ਨੇ ਆਪਸ ਵਿੱਚ ਰਾਜੀ ਨਾਮਾ ਵੀ ਕਰ ਲਿਆ ਕਿਉਂਕਿ ਕਿਸੇ ਦਾ ਕੋਈ ਕਸੂਰ ਨਹੀਂ ਸੀ اچانک ਕੁਦਰਤੀ ਵਾਪਰ ਸੀ ਘਟਨਾ ਕਿਉਂਕਿ ਰਾਤ ਦੇ ਟਾਈਮ ਉੱਤੇ ਬੱਸਾਂ ਲੱਗੀਆਂ ਹੁੰਦੀਆਂ ਨੇ ਬੱਸਾਂ ਦੇ ਵਿੱਚ اچانک ਜਿਹੜਾ ਐਕਸੀਡੈਂਟ ਹੋਇਆ ਸੀ ਜੋ ਇਹ ਜਿਹੜਾ ਵਾਸ ਵਿੱਚ ਸਾਡੇ ਕਿਸੇ ਮੁਲਾਜ਼ਮ ਨੇ ਕਿਸੇ ਨੇ ਵੀ ਕੋਈ ਸ਼ਰਾਬ ਨਹੀਂ ਸੀ ਪੀਤੀ ਮੈਂ ਕੋਸਟੇਬਲ ਦਿਸਕ੍ਰੀਟਿੰਗ 11 PCR ਥਾਣਾ ਸਿਵਲ ਲਾਈਨ ਏਰੀਆ ਦੇ ਵਿੱਚ ਆਪਣੀ ਡਿਊਟੀ ਕਰ ਰਿਹਾ ਸੀ ਤੇ ਨਾਈਟ ਟਾਈਮ ਤੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰੇਲਵੇ ਸਟੇਸ਼ਨ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜਾ ਇੱਕ ਸਾਡੇ ਕਨਸਟੇਬਲ ਸੀਗੇ। ਜਿਨ੍ਹਾਂ ਦੇ ਕੋਲ ਐਕਸੀਡੈਂਟ ਵਗੈਰਾ ਹੋਇਆ ਸਾਰੀਆਂ ਚੀਜ਼ਾਂ ਹੋਈਆਂ ਸੀ। ਦੋਨੋਂ ਪਾਰਟੀਆਂ ਨੂੰ ਲੈ ਕੇ ਨਾਈਟ ਟਾਈਮ ਦੇ ਉੱਤੇ ਥਾਣੇ ਲੈ ਕੇ ਆਇਆ ਗਿਆ। ਤੇ ਸਵੇਰ ਨੂੰ ਉਹਨਾਂ ਦਾ ਆਪਸ ਵਿੱਚ ਸਾਰਾ ਕੰਪਰੋਮਾਈਜ਼ ਕੀਤਾ ਹੋਇਆ। ਜੋ ਵੀ ਪੁਲਿਸ ਦੇ ਉੱਤੇ ਅਲੀਗੇਸ਼ਨਸ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਨੇ ਕਿ ਪੁਲਿਸ ਆਫੀਸਰਸ ਨੇ ਸ਼ਰਾਬ ਪੀਤੀ ਸੀ ਵਗੈਰਾ ਵਗੈਰਾ ਕੁਝ। ਇਹ ਸਾਰੇ ਸਾਰੇ ਝੂਠੇ ਨੇ। ਕੋਈ ਸੱਚਾਈ ਨਹੀਂ। ਕੱਲ ਰਾਤ ਸਾਡਾ ਇਹਨਾਂ ਛੋਟੇ ਬ੍ਰਦਰ ਦਾ ਐਕਸੀਡੈਂਟ ਹੋ ਗਿਆ ਸੀ ਸਾਡਾ ਆਪਸ ਵਿੱਚ ਬਿਠਾ ਕੇ ਰਾਜੀਨਾਮਾ ਕਰਾ ਦਿੱਤਾ ਜਿਹੜਾ ਮਲਾਈਮ ਸੀ ਉਹਨੇ ਕੋਈ ਵਿਸਕੀ ਕੋਈ ਪੈਗ ਵਗੈਰਾ ਨਹੀਂ ਲਾਇਆ ਸੀ